ਪੁਲਵਾਮਾ ਆਤੰਕੀ ਹਮਲੇ ਤੋਂ ਬਾਅਦ ਲੋਕਾਂ ਦੀ ਸਿਰਫ ਇੱਕ ਹੀ ਆਸ ਸੀ ਸਰਕਾਰਾਂ ਤੋਂ ਕਿ ਪੁਲਵਾਮਾ ਹਮਲੇ ਦੇ ਵਿੱਚ ਮਾਰੇ ਗਏ ਸ਼ਹੀਦਾਂ ਦਾ ਬਦਲਾ ਲਿੱਤਾ ਜਾਵੇ, ਤੇ ਸਰਕਾਰਾਂ ਨੇ ਵੀ ਬਦਲਾ ਲਿੱਤਾ ਵਾ। ਬੀਤੀ ਰਾਤ ਤੁਹਾਨੂੰ ਦੱਸ ਦਈਏ ਕਿ ਬੀਤੀ ਰਾਤ ਪਾਕਿਸਤਾਨ ਦੇ ਉੱਤੇ ਅਟੈਕ ਕੀਤਾ ਗਿਆ, ਸਰਜੀਕਲ ਸਟ੍ਰਾਈਕ ਕੀਤੀ ਗਈ। ਸਟ੍ਰਾਈਕ ਤੋਂ ਬਾਅਦ ਹੁਣ ਜਿਹੜਾ ਮਾਹੌਲ ਵਾ ਕਾਫੀ ਖੁਸ਼ੀ ਦਾ ਬਣਿਆ ਹੋਇਆ Punjab ਦੇ ਵਿੱਚ, ਤੇ ਲਗਾਤਾਰ ਜਿਹੜੇ ਲੋਕ ਨੇ ਉਹ ਲੱਡੂ ਵੰਡ ਰਹੇ ਨੇ। ਤੇ ਇਸ ਵਕਤ ਅਸੀਂ ਅਟਾਰੀ-ਵਾਘਾ border ਤੇ ਖੜੇ ਹਾਂ, ਜਿੱਥੇ ਚੈਕਿੰਗ ਜਿਹੜੀ ਹੈ ਲਗਾਤਾਰ ਚੱਲ ਰਹੀ ਹੈ। ਚੈਕਿੰਗ ਤੁਸੀਂ ਦੇਖ ਸਕਦੇ ਜੇ ਕਿ ਕੋਈ ਵੀ ਇਸ ਤਰ੍ਹਾਂ ਦਾ ਕੋਈ ਅਨਸਰ ਜਿਹੜਾ ਉਹ ਅੰਦਰ ਦਾਖਲ ਨਾ ਹੋ ਸਕੇ, ਜੋ ਜੋ ਕੋਈ ਵੀ ਹਰਕਤ ਨੂੰ ਅੰਜਾਮ ਦੇ ਸਕੇ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਚੈਕਿੰਗ ਚੱਲਦੀ ਪਈ ਆ ਤੇ ਹਰ ਗੱਡੀ ਇੱਥੇ ਚੈਕਿੰਗ ਤੋਂ ਬਿਨਾਂ ਅੱਗੇ ਨਹੀਂ ਜਾਣ ਦਿੱਤੀ ਜਾ ਰਹੀ। ਤੁਹਾਨੂੰ ਦੱਸ ਦਈਏ ਕਿ ਸਰਕਾਰ ਵੱਲੋਂ ਵੱਡੀ ਗਿਣਤੀ ਦੇ ਵਿੱਚ ਆਤੰਕੀਆਂ ਨੂੰ ਮੁਕਾਉਣ ਦਾ ਕੰਮ ਜਿਹੜਾ ਕੀਤਾ ਗਿਆ ਵਾ। ਬੀਤੀ ਰਾਤ ਤਿੰਨ ਵਜੇ ਜਿਹੜਾ ਅਟੈਕ ਕੀਤਾ ਗਿਆ ਵਾ ਭਾਰਤ ਵੱਲੋਂ ਪਾਕਿਸਤਾਨ ਦੇ ਉੱਤੇ, ਇੱਕ ਵੱਡੀ ਜਿੱਤ ਵਾ ਤੇ ਲੋਕ ਕਾਫੀ ਖੁਸ਼ ਨੇ ਇਸ ਜਿੱਤ ਤੋਂ। ਮੋਦੀ ਸਰਕਾਰ ਦੇ ਇਸ ਫੈਸਲੇ ਤੋਂ ਲੋਕ ਕਾਫੀ ਖੁਸ਼ੀ ਦੇ ਮਾਹੌਲ ਦੇ ਵਿੱਚ ਹੈਗੇ। ਗੱਲਬਾਤ ਕਰ ਲੈਣੇ ਆ। ਹਾਂਜੀ, कहाँ से आए आप?
हम लोग छत्तीसगढ़ से आए हैं।
पाकिस्तान को जवाब दिया गया है, रात को उनके ऊपर अटैक किया गया था कल, कैसा लग रहा आपको?
तो अच्छा लग रहा है सर बहुत, जो कि।
आपका क्या नाम है सर?
जगदीश मेरा नाम है, दिल्ली से क्या बिलोंग करता हूँ, टैक्सी चलाता हूँ।
क्या कहना चाहते हैं मोदी सरकार को, क्या कहना चाहते हो?
जिंदाबाद मोदी सरकार जिंदाबाद।
जो इतने जवान उन्होंने जो अपने हमला हुआ था उनको मारा तो ईंट का जवाब पत्थर दे दिया है।
बहुत बढ़िया। ये ईंट का जवाब पत्थर से दिया सर, ईंट का जवाब पत्थर से, मोदी जिंदाबाद। बहुत बढ़िया, ऐसा होना चाहिए।
ਕਿੱਥੋਂ ਆਏ ਜੀ ਤੁਸੀਂ?
मैं दिल्ली से आया हूँ, seven R C R president house से। मॉर्निंग में मेरे को दिल्ली से Punjab के लिए स्पेशल भेजा गया। तो हमारी परसों मीटिंग हुई सेवन आर सी आर में, क्लियरिटी और प्रेसिडेंट हाउस साउथ ब्लॉक, जिसके अंदर हमने ये कार्रवाई करने का पहले से ही हमारा लक्ष्य था कि हम कल इंडिया गेट पे एक अमर जवान ज्योति जो कंटिन्यू ट्वेंटी फोर आवर्स के लिए चलेगी, और उसको ओपन करने के बाद हमें तुरंत ऑर्डर मिला कि रात को आपने तीन साढ़े तीन बजे आपने अटैक करना है। हम पाकिस्तान को ये जवाब देना चाहते हैं, ये तो अभी हमने शुरुआत की है, अगर आप अपनी क्राइम को नहीं रुकवाएंगे तो हम एक दिन पूरा पाकिस्तान ब्लास्ट करके ही वापस जाएंगे। इसके लिए मैं बी एस एफ को धन्यवाद देना चाहता हूं मोदी जी की तरफ से और मिस्टर रामनाथ कोविंद की तरफ से, सुप्रीम कोर्ट की तरफ से सभी जवानों को बहुत बहुत बधाई।
क्या बात है।
Thank you very much.
ਲੋਕਾਂ ਨਾਲ ਗੱਲਬਾਤ ਕੀਤੀ ਹੈ, ਲੋਕਾਂ ਦਾ ਕਹਿਣਾ ਵਾ ਕਿ ਜਿਹੜੇ ਮੋਦੀ ਸਰਕਾਰ ਨੇ ਜਿਹੜਾ ਅਟੈਕ ਕੀਤਾ ਵਾ ਪਾਕਿਸਤਾਨ ਦੇ ਉੱਤੇ, ਬਹੁਤ ਹੀ ਸ਼ਲਾਘਾਯੋਗ ਜਿਹੜਾ ਕੰਮ ਕੀਤਾ ਵਾ। ਤੇ ਇਸ ਵਕਤ ਤੁਸੀਂ ਦੇਖ ਸਕਦੇ ਕਿ ਅਟਾਰੀ-ਵਾਘਾ border ਤੇ ਅਸੀਂ ਮੌਜੂਦ ਵਾਂ ਤੇ ਹਰ ਗੱਡੀ ਨੂੰ ਚੈੱਕ ਕਰਕੇ ਹੀ ਅੱਗੇ ਜਾਣ ਦਿੱਤਾ ਜਾ ਰਿਹਾ ਵਾ ਤੇ Punjab police ਵੀ ਕਾਫੀ ਸਖਤ ਨਜ਼ਰ ਆ ਰਹੀ ਹੈ। ਤਸਵੀਰਾਂ ਵਿੱਚ ਤੁਸੀਂ ਲਗਾਤਾਰ ਦੇਖ ਸਕਦੇ ਕਿ ਚਾਰੋਂ ਪਾਸੇ ਜਿਹੜੀ ਨਾਕੇਬੰਦੀ ਹੈ ਉਹ ਕੀਤੀ ਹੋਈ ਹੈ ਤੇ ਹਰ ਗੱਡੀ ਦੀ ਚੈਕਿੰਗ ਤੋਂ ਬਿਨਾਂ ਉਹਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ। ਤਕਰੀਬਨ ਤਕਰੀਬਨ ਜਿਹੜੀ ਵੀ ਗੱਡੀ ਆਉਂਦੀ ਹੈ, ਛੋਟੀ ਗੱਡੀ ਆਵੇ, ਵੱਡੀ ਗੱਡੀ ਹੈ, ਹਰ ਗੱਡੀ ਨੂੰ ਚੈੱਕ ਜ਼ਰੂਰ ਕੀਤਾ ਜਾਂਦਾ ਵਾ। ਗੱਲਬਾਤ ਹੋਰ ਵੀ ਲੋਕ ਨੇ, ਉਹਨਾਂ ਨਾਲ ਗੱਲਬਾਤ ਕਰਕੇ ਦੇਖਦੇ ਹਾਂ ਕਿ ਲੋਕਾਂ ਦੇ ਵਿੱਚ ਕਿੰਨਾ ਉਤਸ਼ਾਹ ਵਾ, ਕੀ ਲੋਕ ਕਿਸ ਤਰ੍ਹਾਂ ਮੰਨਦੇ ਆ। ਕੀ ਕਹਿਣਾ ਚਾਹੋਗੇ ਜਿਹੜਾ ਮੋਦੀ ਸਰਕਾਰ ਵੱਲੋਂ ਪਾਕਿਸਤਾਨ ਦੇ ਉੱਤੇ ਅਟੈਕ ਕੀਤਾ ਗਿਆ? ਪਹਿਲੇ ਉਹਨਾਂ ਨੇ ਸਾਡੇ ਜਵਾਨਾਂ ਨੂੰ ਸ਼ਹੀਦ ਕੀਤਾ ਸੀ, ਕੀ ਕਹਿੰਦੇ ਇਹਦੇ? ਕੀ ਕਹਿੰਦੇ ਜੀ? ਕੀ ਨਾਮ ਤੁਹਾਡਾ?
मेरा नाम हिलाल अहमद।
ਕੀ ਕਹਿਣਾ ਚਾਹੋਗੇ ਜਿਹੜਾ ਜਿਹੜਾ ਅਟੈਕ ਹੋਇਆ ਵਾ, ਮੋਦੀ ਸਰਕਾਰ ਨੇ ਕੀਤਾ ਵਾ, ਇੱਕ ਸ਼ਲਾਘਾਯੋਗ ਕੰਮ ਕੀਤਾ, ਕੀ ਕਹਿੰਦੇ?
अच्छा किया।
ਹੂੰ ਕਹਾਂ ਸੇ ਆਏ ਆਪ?
हाँ। मैं यहाँ रेलवे से।
ਇਹ ਇਲਾਜ ਕਰਾਣੇ ਆਏ।
ਤੁਸੀਂ ਕੀ ਕਹਿਣਾ ਚਾਹੁੰਦੇ ਜੀ ਇਸ ਬਾਰੇ?
ਅਸੀਂ ਆਂਹਦੇ ਚੰਗਾ ਕੀਤਾ ਜਿਹੜਾ ਕੀਤਾ ਮੋਦੀ ਸਾਹਿਬ ਨੇ, ਬਹੁਤ ਅੱਛਾ ਕੀਤਾ। ਹੋਰ ਕਰਨਾ ਚਾਹੀਦਾ ਅਗਾਂਹ ਵੀ।
ਹੂੰ ਹੂੰ ਹੂੰ
ਇਹਨਾਂ ਨੂੰ ਜਿਹੜਾ ਅਕਲ ਆ ਜਾਏ, ਇਹਨਾਂ ਨੂੰ ਟਮਾਟਰਾਂ ਦਾ ਭਾਅ ਪਤਾ ਲੱਗ ਜਾਏ ਨਾਲੇ।
ਹੂੰ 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 ਸੋ ਪਾਕਿਸਤਾਨ ਦੇ ਉੱਤੇ ਜਿਹੜਾ ਅਟੈਕ ਮੋਦੀ ਸਰਕਾਰ ਵੱਲੋਂ ਕੀਤਾ ਗਿਆ, ਇੱਕ ਬਹੁਤ ਵੱਡਾ ਕਦਮ ਸਰਕਾਰ ਵੱਲੋਂ ਚੁੱਕਿਆ ਗਿਆ ਵਾ। ਇਸ ਕਦਮ ਦੇ ਨਾਲ ਪਾਕਿਸਤਾਨ ਨੂੰ ਅਕਲ ਆ ਜਾਏਗੀ ਤੇ ਉਹਨਾਂ ਨੂੰ ਪਤਾ ਲੱਗ ਜਾਏਗਾ ਕਿ ਜੇਕਰ ਸਰਕਾਰਾਂ ਹੱਥ ਮਿਲਾਉਣਾ ਜਾਣਦੀਆਂ ਵਾ ਤੇ ਹੱਥ ਤੋੜਨਾ ਵੀ ਜਾਣਦੀਆਂ ਨੇ। ਕੈਮਰਾਮੈਨ ਦੀਪਕ ਦੇ ਨਾਲ Sukhchain Singh, Daily Post, Amritsar, Attari border.